ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਿੰਡ ਕੋਟ ਕਰੋੜ ਖੜ੍ਹੇ ਆਂ ਤੇ ਇਹ ਹੈਗਾ ਬਾਬਾ ਰਾਮਦਾਸ ਜੀ ਦਾ ਥੜਾ। ਤੇ ਇੱਥੇ ਵੀਰ ਸਬਜ਼ੀ ਵਾਲਾ ਵੀਰ ਆ ਜਿਹੜਾ ਮੁੱਦਕੀ ਤੋਂ, ਤੇ ਲਗਭਗ ਬਾਈ ਨੂੰ ਜਿਹੜੇ ਆਪਣਾ 41 ਸਾਲ ਹੋ ਗਏ ਆ ਜਿਹੜਾ ਬਾਈ ਨੂੰ ਆਪਣੇ ਪਿੰਡ ਕੋਟ ਕਰੋੜ ਸਬਜ਼ੀ ਵੇਚਦੇ ਨੂੰ। ਤੇ ਕਿਹੜੇ ਕਿਹੜੇ ਵੀਰ ਨੇ ਇੱਥੇ ਆ ਕੇ ਜਿਹੜੀ ਬਾਈ ਕੋਲੇ ਸਬਜ਼ੀ ਲਈ ਆ। ਤੇ ਇਹ ਥੜੇ ਤੇ ਬਾਈ ਜਿਹੜਾ ਗੁਰਦੁਆਰੇ ਤੇ ਪੱਕੀ ਡਿਊਟੀ ਇਹਨਾਂ ਦੀ। ਬਾਈ ਕਹਿੰਦਾ ਸੀ 84 ਦੇ ਵਿੱਚ ਕਹਿੰਦਾ ਮੈਂ ਕੋਟ ਕਰੋੜ ਦੇ ਵਿੱਚ ਆਇਆ ਸੀਗਾ, ਅੱਡੇ ਤੇ ਜਿਹੜੀ ਉਹਨਾਂ ਨੇ ਬਾਈ ਹੋਣਾਂ ਨੇ ਸ਼ੌਪ ਕੀਤੀ ਸੀ ਸਬਜ਼ੀ ਦੀ। ਤੇ ਉਸ ਤੋਂ ਬਾਅਦ 7 ਸਾਲ ਉੱਥੇ ਲਾਏ, ਫਿਰ 91 ਦੇ ਵਿੱਚ ਜਿਹੜਾ ਥੜੇ ਦੇ ਇੱਥੇ ਆ ਗਏ। ਤੇ ਇੱਥੇ ਹੁਣ 91 ਤੋਂ ਲੈ ਕੇ ਬਾਈ ਇੱਥੇ ਹੀ ਤੁਸੀਂ ਉਦੋਂ ਦੇ?
ਹਾਂ, ਉਦੋਂ ਦੇ ਇੱਥੇ।
ਠੀਕ ਆ, 91 ਤੋਂ ਲੈ ਕੇ ਬਾਈ ਹੁਣੇ ਇੱਥੇ ਹੀ ਸਬਜ਼ੀ ਦੀ ਡਿਊਟੀ ਨਿਭਾਉਂਦੇ। 25 ਸਾਲ ਉਹ ਤੇ 9 ਇਹ ਹੋ ਗਏ, ਤੇ ਜਾਣੀ ਕਿ 34 ਸਾਲ ਇੱਥੇ ਹੋ ਗਏ ਬਾਈ, ਹਨਾ? ਤੇ 7 ਸਾਲ ਤੁਸੀਂ ਉੱਥੇ ਲਾਏ, 41 ਸਾਲ। ਤੁਹਾਡੀ ਉਮਰ ਕਿੰਨੀ ਬਾਈ ਜੀ?
ਹੁਣ ਮੇਰੇ ਹੋਊਗੀ 53, 54, 54 ਦੇ ਨੇੜੇ ਹੋਊਗੀ।
ਅੱਛਾ, ਜਾਣੀ ਕਿ ਤੁਸੀਂ 12-13 ਸਾਲਾਂ ਦੇ ਸੀ ਉਦੋਂ ਜਦੋਂ ਤੁਸੀਂ ਲੱਗ ਪਏ, ਹੈਂ?
ਹਾਂ, 12-13 ਸਾਲ ਉਮਰ ਸੀ ਜਦੋਂ ਅੱਡੇ ਤੇ ਆਏ ਅਸੀਂ।
ਅੱਛਾ, ਅੱਛਾ, ਠੀਕ ਆ। ਤੇ ਕਿਹੜੇ ਕਿਹੜੇ ਵੀਰ ਬਾਈ ਤੋਂ ਸਬਜ਼ੀ ਲੈ ਕੇ ਜਾਂਦੇ ਆ, ਤੇ ਜਰੂਰ ਆਪਣਾ ਸ਼ੇਅਰ ਕਰਿਓ, ਕਿਹੜੇ ਕਿਹੜੇ ਮਤਲਬ ਬਾਹਰ ਵੀ ਉੱਠ ਗਏ ਆ ਜਾਂ ਕੋਈ ਅੰਦਰ ਆ ਜਿਹੜੇ ਹੁਣ ਵੀ ਲੈ ਕੇ ਜਾਂਦੇ ਆ, ਜਰੂਰ। ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਜੋ, ਤੇ ਬਾਈ ਦਾ ਨਾਲੇ ਹੌਸਲਾ ਵਧੂਗਾ। ਤੇ ਨਾਲੇ ਬਾਈ ਜੀ 41 ਸਾਲ ਥੋੜ੍ਹੇ ਨਹੀਂ ਹੁੰਦੇ, ਆਪਦੀ ਉਮਰ ਦੀ ਸਾਰੀ ਜ਼ਿੰਦਗੀ ਜਿਹੜੀ ਬਾਈ ਨੇ ਕੋਟ ਕਰੋੜ ਕਲਾਂ ਦੇ ਇੱਥੇ ਸਬਜ਼ੀ ਇੱਥੇ ਹੀ ਨਿਕਲ ਗਈ ਬਾਈ ਦੀ ਸਾਰੀ ਸਬਜ਼ੀ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ।